ਫਗਵਾੜਾ ਸ਼ਹਿਰ ਅੰਦਰ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਸ਼ਾਜ ਕਬਜ਼ਿਆਂ ਨੂੰ ਖਾਲੀ ਕਰਵਾਉਣ ਲਈ ਨਿਗਮ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਵੱਲੋਂ ਵਿਸ਼ੇਸ਼ ਅਭਿਆਨ ਚਲਾਇਆ ਜਾ ਰਿਹਾ ਹੈ ਤਾਂ ਜੋ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ ਇਸ ਦੇ ਚੱਲਦੇ ਹੀ ਨਿਗਮ ਦੀ ਤਹਿਬਯਾਰੀ ਟੀਮ ਵੱਲੋਂ ਸਿਨੇਮਾ ਰੋਡ ਤੋਂ ਇਲਾਵਾ ਹੋਰ ਵੱਖ-ਵੱਖ ਬਾਜ਼ਾਰਾਂ ਵੀ ਦੁਕਾਨਦਾਰਾਂ ਵੱਲੋਂ ਬਾਹਰ ਰੱਖਿਆ ਸਮਾਨ ਜ਼ਬਤ ਕੀਤਾ ਗਿਆ ਜਦਕਿ ਬਹੁਤ ਸਾਰੇ ਦੁਕਾਨਦਾਰਾਂ ਨੂੰ ਵਾਰਨਿੰਗ ਦੇ ਕੇ ਵੀ ਛੱਡਿਆ ਗਿਆ ਇਸ ਮੌਕੇ ਵਿਭਾਗ ਦੇ ਅਧਿਕਾਰੀਆਂ ਨੇ ਜਿੱਥੇ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਉੱਪਰ ਗਲਤ ਵਿਵਹਾਰ ਕਰਦਿਆ ਧੱਕਾਮ ਉਥੇ ਹੀ ਉਹਨਾਂ ਕਿਹਾ ਕਿ ਵਿਭਾਗ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਹ ਚੈਕਿੰਗ ਅਭਿਆਨ ਚਲਾਇਆ ਜਾਵੇਗਾ ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਵਿਭਾਗ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ ਜਿਹੜੀ ਅੱਜ ਦੀ ਇਹ ਕਾਰਵਾਈ ਆ ਸਾਡੇ ਮਾਨਯੋਗ ਨਗਰ ਨਿਗਮ ਕਮਿਸ਼ਨਰ ਅਨਪਮ ਕਲੇਰਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਕੀਤੀ ਹੈ ਕਿ ਬਾਜ਼ਾਰਾਂ ਦੇ ਵਿੱਚ ਲੋਕਾਂ ਨੇ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਕੀਤੇ ਹੋਏ ਆ ਉਹਨਾਂ ਨੂੰ ਰਿਮੂਵ ਕਰਨ ਵਾਸਤੇ ਜੇ ਲੋਕਾਂ ਦੀ ਸੁਵਿਧਾ ਹੋਵੇ ਲੋਕਾਂ ਨੂੰ ਜਾਮ ਨਾ ਮਿਲਣ ਉਹ ਪ੍ਰੇਸ਼ਾਨ ਨਾ ਹੋਣ ਬਾਜ਼ਾਰਾਂ ਦੇ ਵਿੱਚ ਇਸ ਦੌਰਾਨ ਸਾਡੇ ਕੋਲ ਇੱਕ ਨਿੱਜੀ ਚੈਨਲ ਦਾ ਕੁਝ ਪੱਤਰਕਾਰ ਉਹਨੇ ਆ ਕੇ ਸਾਡੇ ਨਾਲ ਤੂੰ ਤੜਕ ਦੇ ਵਿੱਚ ਗੱਲ ਕੀਤੀ ਬਹੁਤ ਬਤਮੀਜ਼ੀ ਕੀਤੀ ਧੱਕਾ ਮੁੱਗੀ ਕੀਤੀ ਉਹਨੇ ਸਾਡੇ ਬਈ ਜਿਸ ਤਰ੍ਹਾਂ ਉਹ ਆਪਣਾ ਪਰਚਸਰ ਦਿਖਾ ਰਿਹਾ ਸੀ ਕਿ ਮੈਂ ਸ਼ਹਿਰ ਦਾ ਵਸਿੰਦਾ ਤੁਸੀਂ ਪਤਾ ਨਹੀਂ ਬਾਹਰੋਂ ਆਏ ਹੋਇਆ ਤੇ ਮੈਂ ਤੁਹਾਡਾ ਪਤਾ ਨਹੀਂ ਕੀ ਕਰ ਲੈਣਾ ਸਾਨੂੰ ਧਮਕੀਆਂ ਦੇ ਰਿਹਾ ਸੀ ਵੀ ਮੈਂ ਮੈਡਮ ਨੂੰ ਫੋਨ ਕਰੂੰਗਾ ਤੁਹਾਡੇ ਤੇ ਕਾਰਵਾਈ ਕਰਾਉਂਗਾ ਪਰ ਅਸੀਂ ਆਪਣਾ ਫਰਜ਼ ਜੋ ਹੈਗਾ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ ਜੋ ਸਾਡੀ ਮੋਰਲ ਡਿਊਟੀ ਆ ਉਹ ਅਸੀਂ ਆਪਣੀ ਪੂਰੀ ਤਨਦੇਹੀ ਨਾਲ ਕਰਦੇ ਰਵਾਂਗੇ ਕਰਦੇ ਆਏ ਆ ਤੇ ਇਸੇ ਤਰ੍ਹਾਂ ਜਾਰੀ ਰੱਖਾਂਗੇ ਸਰ ਜਿੱਦਾਂ ਮਤਲਬ ਕਿ ਆਪਣਾ ਮਤਲਬ ਕਿ ਤੁਸੀਂ ਥੋੜੀ ਦੇਰ ਲਈ ਆਨੇ ਆ ਤੇ ਸਮਾਨ ਫੇਰ ਮਤਲਬ ਕਿ ਉੱਥੇ ਉੱਥੇ ਹੀ ਵਿਰੇ ਜਾਂਦਾ ਬ੍ਰਦਰ ਇਹ ਤਾਂ ਤੁਹਾਨੂੰ ਵੀ ਪਤਾ ਤੁਸੀਂ ਸ਼ਹਿਰ ਦੇ ਵਸਿੰਦੇ ਹੋ ਅਸੀਂ ਤਾਂ ਚਲੋ ਬਾਹਰੋਂ ਆਉਣੇ ਆ ਤੁਹਾਨੂੰ ਪਤਾ ਹੀ ਆ ਕਿ ਟੈਪ ਵਿਚਾਰੀ ਟੀਮ ਹੁੰਦੀ ਅਗਲਾ ਚੱਕਦਾ ਵੀ ਅੰਦਰ ਰੱਖ ਲੈਂਦਾ ਵੀ ਚੱਕ ਕੇ ਲੈ ਜਾਣਗੇ ਸਾਨੂੰ ਜੁਰਮਾਨਾ ਦੇਣਾ ਪਊ ਹਰਾਜੀ ਕੋਈ ਚਲਾਨ ਵਗੈਰਾ ਵੀ ਇਕੱਟੇ ਆ ਜਾਂ ਬਲ ਅਸੀਂ ਸ਼ੁਰੂ ਕਰਨ ਲੱਗੇ ਆ ਜੀ ਨਾਮ ਨੋਟ ਕਰ ਰਹੇ ਆ ਇਹਨਾਂ ਦੇ ਅਸੀਂ ਮੁੰਡੇ ਲਾਏ ਹੋਇਆ ਦੁਕਾਨਾਂ ਦੇ ਨਾਮ ਨੋਟ ਹੋਣਗੇ ਬਕਾਇਦਾ ਫਿਰ ਉਹਨਾਂ ਦੇ ਚਲਾਨ ਵੀ ਕਰਾਂ ਉਧਰ ਸਿਨੇਮਾ ਰੋਡ ਮਾਰਕੀਟ ਐਸੋਸੀਏਸ਼ਨ ਦੇ ਸੀਨੀਅਰ ਆਗੂ ਹਰਮਨਸ لال ਨੇ ਕਿਹਾ ਕਿ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਪਰ ਉਹਨਾਂ ਵੱਲੋਂ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ ਉਹਨਾਂ ਆਖਿਆ ਕਿ ਵਿਭਾਗ ਦੀ ਟੀਮ ਦੁਕਾਨਦਾਰਾਂ ਦੇ ਮਸਲੇ ਦਾ ਹੱਲ ਕਰਨ ਦੀ ਬਜਾਏ ਵਿਗਾੜ ਰਹੀ ਹੈ ਮਾਮਲਾ ਇਹ ਆ ਕਿ ਤਹਿ ਬਜਾਰੀ ਵਾਲੇ ਬਾਜ਼ਾਰ ਨੂੰ ਠੀਕ ਕਰਾਉਣਾ ਨਹੀਂ ਚਾਹੁੰਦੇ ਮੇਰੀ ਕੱਲ ਇਨਸਪੈਕਟਰ ਰਮਨ ਕੁਮਾਰ ਉਹਨਾਂ ਨਾਲ ਗੱਲ ਹੋਈ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਅਸੀਂ ਬੈਠ ਮੈਂ ਤੁਹਾਡੇ ਕੋਲੋਂ 10 ਮਿੰਟ ਤੁਹਾਡੇ ਨਾਲ ਬੈਠਣਾ ਚਾਹੁੰਨਾ ਤੇ ਅਸੀਂ ਬਾਜ਼ਾਰ ਦੀ ਜਿਹੜੀ ਪ੍ਰੋਬਲਮ ਇਹਨੂੰ ਸੋਲਵ ਕਰਨਾ ਚਾਹੁੰਨੇ ਆ ਉਹਨਾਂ ਨੇ ਮੈਨੂੰ ਕਿਹਾ ਜੀ ਮੈਂ ਮੇਰੀ ਸਿਰਫ ਇੱਕ ਦਿਨ ਦੀ ਡਿਊਟੀ ਹੈ ਫਗਵਾੜੇ ਮੇਰੇ ਕੋ ਫਗਵਾੜੇ ਦਾ ਵਾਧੂ ਚਾਰਜ ਹੈਗਾ ਤੇ ਤੁਸੀਂ ਕਿਸੇ ਹੋਰ ਨਾਲ ਗੱਲ ਕਰ ਲਓ ਮੈਂ ਇਹ ਜੀ ਕਿਰਬੇਲ ਸਿੰਘ ਜੀ ਕੋਈ ਤਹਿ ਬਜਾਰੀ ਦੇ ਹੈਗੇ ਆ ਸੁਪਰਡੈਂਡੈਂ ਉਹਨਾਂ ਨੇ ਵੀ ਗੱਲ ਕੀਤੀ ਉਹ ਵੀ ਬੈਠ ਕੇ ਮਸਲਾ ਹੱਲ ਨਹੀਂ ਕਰਨਾ ਚਾਹੁੰਦੇ ਸਿਰਫ ਬਜ਼ਾਰ ਵਾਲਿਆਂ ਨੂੰ ਖਰਾਬ ਕਰਨਾ ਹੀ ਚਾਹੁੰਦੇ ਆ ਰਿਕੁਐਸਟ ਮੇਰੀ ਕਮਿਸ਼ਨਰ ਸਾਹਿਬ ਨੂੰ ਆ ਵੀ ਸਾਰੇ ਬਜ਼ਾਰਾਂ ਦੇ ਪ੍ਰਧਾਨਾਂ ਨੂੰ ਬੁਲਾਉਣ ਉਹਨਾਂ ਨੂੰ ਇਨਸਟਰਕਸ਼ਨਸ ਦੇਣ ਤੇ ਇਹ ਪ੍ਰੋਬਲਮ ਸਾਲਵ ਹੋ ਸਕਦੀ ਆ ਇਨਸਪੈਕਟਰ ਜਿਹੜੇ ਆ ਇਹ ਸਿਰਫ ਜਾਨਕੀ ਤੰਗ ਕਰਨਾ ਚਾਹੁੰਦੇ ਆ ਪ੍ਰੋਬਲਮ ਹੱਲ ਨਹੀਂ ਕਰਨਾ ਚਾਹੁੰਦੇ ਸਰ ਜਿੱਦਾਂ ਇਹ ਮਤਲਬ ਕਿ ਦੂਜੇ ਤੀਜੇ ਦਿਨ ਬਾਅਦ ਬਾਜ਼ਾਰਾਂ ਚ ਆ ਜਾਂਦੇ ਆ ਕੀ ਬਾਜ਼ਾਰਾਂ ਵਾਲਿਆਂ ਨੂੰ ਕੀ ਅਪੀਲ ਕਰਨਾ ਜਾਂਦਾ ਰਹੀ ਹੈ ਇਹ ਬਾਜ਼ਾਰਾਂ ਵਾਲਿਆਂ ਤੋਂ ਅਪੀਲ ਅਸੀਂ ਬਹੁਤ ਵਾਰੀ ਕਰ ਸਕੁਏ ਆ ਵੀ ਸਮਾਨ ਆਪਣਾ ਯੈਲੋ ਲਾਈਨ ਤੇ ਧਾਓ ਪਰ ਮੇਰੇ ਕੁਝ ਬੰਦੇ ਹੈਗੇ ਆ ਜਿਨ੍ਹਾਂ ਦੀ ਦੇਖੋ ਦੇਖੀ ਦੇਖੋ ਦੇਖੀ ਬਾਜ਼ਾਰ ਵੱਧਾ ਅਗਰ ਮੈਂ ਅਗਰ ਮੈਂ ਆਪਣੇ ਬਾਜ਼ਾਰ ਦੇ ਵਿੱਚ ਮੈਂ ਰਿਕਵੈਸਟ ਕਰਦਾ ਵੀ 10 ਬੰਦਿਆਂ ਦੇ ਮੈਂ ਨਾਮ ਲਾਉਂਗਾ ਉਹਨਾਂ ਨੂੰ ਠੀਕ ਕਰਦੇ ਹੋ 90 ਬੰਦਿਆਂ ਦੀ ਗਾਰੰਟੀ ਮੇਰੀ ਹੈ ਵੀ ਕਾਰਪੋਰੇਸ਼ਨ ਨੂੰ ਬਾਜ਼ਾਰ 'ਚ ਨਹੀਂ ਆਣਾ ਪਊਗਾ